ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੁਝ ਤੁਹਾਡੇ ਵੀਰਾਂ ਦੇ ਸਵਾਲ ਸੀ। ਪਹਿਲਾ ਸਵਾਲ ਤੁਹਾਡਾ ਸੀਗਾ ਕਿਸਾਨ ਆਗੂਆਂ ਬਾਰੇ ਵੀ ਕੁਝ ਬੋਲੋ, ਵੀ ਜਿਹੜੇ ਧਰਨਾ ਚੱਕਿਆ ਜਾਂ ਕਿਉਂ, ਇਹ ਕਿਉਂ ਹੋਇਆ। ਦੋਸਤੋ, ਇਹ ਕੋਈ ਇਹਨਾਂ ਦਾ ਪਹਿਲਾ ਕੰਮ ਨਹੀਂਗਾ। ਮੈਂ ਤਾਂ ਇੱਕੋ ਹੀ ਸਵਾਲ ਦਾ ਜਵਾਬ ਆ ਤੁਹਾਡੇ ਦਾ, ਤੇ ਤੁਸੀਂ ਹੁਣ ਇਹਨਾਂ ਨੂੰ ਸਵਾਲ ਕਰੋ। ਇਹ ਲੋਕ ਜਿੱਦੇ ਧਰਨੇ ਤੇ ਬੈਠਦੇ ਆ, ਮਰਨ ਵਰਤ ਰੱਖਦੇ ਆ, ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਆ ਇਹ ਵੀ ਜਾਂ ਜਿੱਤਾਂਗੇ ਜਾਂ ਮਰਾਂਗੇ। ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਕੀਤੀ ਗਈ ਅਰਦਾਸ ਸੀਸ ਦੇ ਕੇ ਪੂਰੀ ਹੁੰਦੀ ਹੈ, ਤੇ ਜਾਂ ਫਿਰ ਉਸ ਅਰਦਾਸ ਦਾ ਭਗੌੜਾ ਹੁੰਦਾ ਜਿਹੜਾ ਉੱਤੇ ਪੂਰਾ ਨਾ ਉਤਰਦਾ ਹੋਵੇ। ਇਹ ਦੋਨੋਂ ਹੀ ਨਹੀਂ ਪੂਰੇ ਉਤਰੇ। ਇਹ ਇਸ ਵੇਲੇ ਅਕਾਲ ਤਖਤ ਸਾਹਿਬ ਦੇ ਭਗੌੜੇ ਆ। ਇਹਨਾਂ ਨੂੰ ਮੂੰਹ ਲਾਉਣਾ ਡੱਲੇਵਾਲ ਨੂੰ ਤੇ ਪੰਧੇਰ ਨੂੰ, ਇਹ ਤੁਹਾਡੇ ਤੇ ਆ ਵੀ ਤੁਸੀਂ ਇਹਨਾਂ ਨੂੰ ਲਾਉਣੇ ਆ ਨਹੀਂ ਲਾਉਂਦੇ। ਮੈਂ ਤਾਂ ਇਹਨਾਂ ਨੂੰ ਕਦੇ ਨਹੀਂ ਲਾਉਂਦਾ। ਸਾਡੇ ਵਾਸਤੇ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ। ਅਰਦਾਸ ਕੀਤੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਭਾਈ ਅਮਰੀਕ ਸਿੰਘ ਨੇ, ਬਾਬਾ ਠਾਰਾ ਸਿੰਘ ਨੇ, ਜਨਰਲ ਸ਼ਬੇਗ ਸਿੰਘ ਨੇ ਸਿਰ ਦੇ ਕੇ ਪੂਰੀ ਕੀਤੀ। ਜਿਹੜੇ ਸਿੰਘਾਂ ਨੇ ਉਸ ਅਰਦਾਸ 'ਚ ਉਹਨਾਂ ਨਾਲ ਖੜ੍ਹ ਕੇ ਪ੍ਰਣ ਕੀਤਾ, ਉਹਨਾਂ ਨੇ ਵੀ ਸੀਸ ਭੇਟ ਕੀਤਾ ਉੱਥੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਕੀਤੀ ਗਈ ਅਰਦਾਸ ਸੀਸ ਹੀ ਮੰਗਦੀ ਹੈ, ਜਾਂ ਜਿੱਤ ਤੇ ਜਾਂ ਸੀਸ। ਭਗੌੜੇ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ, ਲੌਂਗੋਵਾਲ, ਅਦਰਸ, ਉਹਨਾਂ ਦਾ ਜੋ ਹਸ਼ਰ ਅੱਜ ਕੌਮ 'ਚ, ਜੋ ਸਤਿਕਾਰ, ਉਹ ਤੁਹਾਡੇ ਸਾਹਮਣੇ ਹੈ। ਸੰਤ ਫਤਿਹ ਸਿੰਘ ਅਰਦਾਸ ਦਾ ਭਗੌੜਾ ਸੀ, ਕੌਮ ਨੇ ਮੂੰਹ ਨਹੀਂ ਲਾਇਆ। ਸਰਦਾਰ ਦਰਸ਼ਨ ਸਿੰਘ ਫੇਰੂਮਾਨ ਨੇ ਅਰਦਾਸ ਕਰਕੇ ਅਰਦਾਸ ਦੀ ਮਰਿਆਦਾ ਦੇ ਮੁਤਾਬਕ ਸੀਸ ਭੇਟ ਕੀਤਾ। ਕੌਮ ਅੱਜ ਵੀ ਅੱਖਾਂ ਤੇ ਬਿਠਾਉਂਦੀ ਹੈ, ਸਦਾ ਹੀ ਜਿਉਂਦੇ ਨੇ। ਇਹ ਆ ਭਗੌੜੇ ਤੇ ਸ਼ਹੀਦੀ। ਉੱਥੇ ਦੋ ਹੀ ਹੈ, ਦੋ ਹੀ ਮਾਰਗ ਨੇ, ਜਾਂ ਭਗੌੜੇ ਤੇ ਜਾਂ ਸ਼ਹੀਦੀ। ਬਸ ਇਹਦੇ ਬਾਰੇ ਮੈਂ ਇੰਨਾ ਹੀ। ਸ਼ਰਮ ਇਹ ਆਉਣੀ ਚਾਹੀਦੀ ਵੀ ਇੱਕ ਨੌਜਵਾਨ ਬੱਚਾ ਉੱਥੇ ਮਾਰਿਆ ਗਿਆ, ਕਿੰਨੇ ਅਪਾਹਜ ਹੋਏ, ਇਹਨਾਂ ਨੂੰ ਕੋਈ ਸ਼ਰਮ ਨਹੀਂ। ਇਹ ਹੁਣ ਜੇਲ੍ਹ 'ਚ 4 ਦਿਨ ਜਾ ਕੇ ਉੱਥੇ ਰੋਟੀਆਂ ਪਿੱਛੇ ਲੜਦੇ ਫਿਰਦੇ ਸੀ। ਆਹ ਇਹਨਾਂ ਦੀ ਔਕਾਤ ਆ। ਸਿੱਖ ਨੂੰ ਦਾਤਾ ਬਣਾਇਆ ਗੁਰੂ ਸਾਹਿਬ ਨੇ, ਸਿੱਖ ਨੂੰ ਬਾਦਸ਼ਾਹੀ ਬਖਸ਼ੀ ਹੈ ਗੁਰੂ ਸਾਹਿਬ ਨੇ। ਖਾਲਸਾ ਜਾਂ ਬਾਗੀ ਆ ਜਾਂ ਬਾਦਸ਼ਾਹ, ਇਹ ਕਿੱਥੇ ਖੜ੍ਹੇ ਆ ਤੁਸੀਂ ਦੇਖ ਲਓ। ਮੈਂ ਤਾਂ ਕਦੇ ਇਸ ਰਾਹ ਦਾ ਨਾ, ਇਸ ਰਸਤੇ ਦਾ ਮੁਸਾਫਰ ਹਾਂ, ਨਾ ਕਦੇ ਬਣਾਂ। ਅੰਬ ਦੇ ਅਚਾਰ ਨਾਲ ਖਾ ਲੂੰ, ਇੱਕ ਘੱਟ ਖਾ ਲੂੰ। ਆਹ ਹੁਣ ਵੀ ਕਣਕ ਵੱਢੀ ਆ, ਅੱਜ ਵੇਚ ਆਇਆ, ਕੋਈ ਗਿਲਾ ਨਹੀਂ, ਜਿੰਨਾ ਰੱਬ ਨੇ ਦਿੱਤਾ ਸ਼ੁਕਰਗੁਜ਼ਾਰ ਆ ਉਹਦਾ। ਸੱਚਿਆ ਪਾਤਸ਼ਾਹ ਸ਼ੁਕਰ ਕਰਦੇ ਆ, ਤੂੰ ਸਾਨੂੰ ਕਿਸੇ ਨੂੰ ਕੁਛ ਦੇਣ ਜੋਗੇ ਕੀਤਾ।
ਸਾਡੀ ਔਕਾਤ ਨਹੀਂ। ਤੁਹਾਡੇ ਦਰ ਦੇ ਉੱਤੇ ਕੋਈ ਮੰਗਤਾ ਆਉਂਦਾ, ਕੋਈ ਲੋੜਵੰਦ ਆਉਂਦਾ ਨਾ ਜਦੋਂ, ਸ਼ੁਕਰ ਕਰਿਆ ਕਰੋ ਰੱਬ ਦਾ, ਸ਼ੁਕਰ ਕਰਿਆ ਕਰੋ ਬਾਬੇ ਨਾਨਕ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਵੀ ਸੱਚਿਆ ਪਾਤਸ਼ਾਹ ਤੂੰ ਮੈਨੂੰ ਵੀ ਕੁਝ ਕਿਸੇ ਨੂੰ ਦੇਣ ਜੋਗਾ ਕੀਤਾ, ਮੈਂ ਕਿਸੇ ਨੂੰ ਦੇਣ ਜੋਗਾ ਵੀ ਮੇਰੇ ਦਰ ਤੇ ਕੋਈ ਮੰਗਤਾ ਆਇਆ, ਵੀ ਮੈਥੋਂ ਵੀ ਮੰਗਣ ਆਇਆ। ਸ਼ੁਕਰ ਕਰਿਆ ਕਰੋ ਉਸ ਪਰਮਾਤਮਾ ਦਾ ਜਦੋਂ ਕੋਈ ਦਰ ਤੇ ਤੁਹਾਡੇ ਮੰਗਦਾ। ਕਦੇ ਉਹਨੂੰ ਮੰਗਤਾ ਨਾ ਸਮਝੋ, ਉਹ ਦਾਤ ਸਮਝੋ ਵੀ ਇਹ ਮੈਂ ਦਾਤ ਆ ਜਿਹੜੀ ਉਹਦੇ ਝੋਲੀ 'ਚ ਉਸ ਰੱਬ ਨੇ ਮੈਨੂੰ ਬਖਸ਼ੀ ਹੋਈ ਦਾਤ ਆ ਜਿਹੜੀ ਮੈਂ ਉਹਨੂੰ। ਅੱਜ ਜੇ ਸਾਨੂੰ ਲੋੜ ਆ ਤੇ ਲੰਗਰਾਂ ਦੀ ਜਿਹੜੀ ਹੈਗੀ ਆ, ਅੱਜ ਵਿੱਦਿਆ ਦੇ ਲੰਗਰ ਦੀ ਸਾਨੂੰ ਲੋੜ ਆ। ਸਾਡੇ ਬੱਚੇ ਪੜ੍ਹ ਲਿਖ ਕੇ ਉਹਨਾਂ ਕੁਰਸੀਆਂ ਤੇ ਬੈਠਣ ਜਿੱਥੇ ਅੱਜ ਇਹ ਮੰਗਤੇ ਬਣੇ ਫਿਰਦੇ ਜਿਨ੍ਹਾਂ ਕੁਰਸੀਆਂ ਦੇ ਅੱਗੇ। ਇਹ ਸਾਡੀ ਜ਼ਿੰਮੇਵਾਰੀ ਆ। ਇਸ ਵੇਲੇ ਸਾਡੇ ਇਲਾਕੇ ਦੀ ਸਭ ਤੋਂ ਵੱਡੀ ਸੰਸਥਾ ਸ਼ਹੀਦ ਗੰਜ ਪਬਲਿਕ ਸਕੂਲ ਮੁੱਦਕੀ, ਜਿੱਥੇ ਸ਼ਾਹ ਮੁਹੰਮਦ ਨੇ ਲਿਖਿਆ ਸੀ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸਿੱਟੇ, ਉਸ ਧਰਤੀ ਦੇ ਉੱਤੇ ਖੁੱਲਿਆ ਹੋਇਆ ਸਕੂਲ, ਪ੍ਰਿੰਸੀਪਲ ਉੱਥੋਂ ਦਾ ਸੰਜੀਵ ਜੈਨ 300 ਬੱਚੇ ਨੂੰ ਫ੍ਰੀ ਸਿੱਖਿਆ ਦੇ ਰਹੇ ਆ। ਯੋਗਦਾਨ ਸਾਡਾ, ਤੁਹਾਡਾ, ਦਾਨੀ ਵੀਰਾਂ ਦਾ, ਜਿੰਨੀ ਜੋਗੇ ਹਨ ਉੱਥੇ ਪਾਉਂਦੇ ਆ ਤੇ ਔਰ ਪਾਇਆ ਕਰੋ। ਉੱਥੋਂ ਪੜ੍ਹ ਲਿਖ ਕੇ ਬੱਚੇ ਬੜੇ ਵੱਡੇ ਅਹੁਦਿਆਂ ਤੇ ਗਏ। ਹੁਣ ਵੀਰੋ ਤੁਹਾਡਾ ਦੂਜਾ ਸਵਾਲ ਸੀ ਬਈ ਜਿਹੜੀ ਤਲਵੰਡੀ ਸਾਬੋ ਕਾਨਫਰੰਸਾਂ ਹੋਈਆਂ, ਜੋ ਕੀ ਨਿਕਲਿਆ। ਇਸ ਵੇਲੇ ਕੁੱਲ ਮਿਲਾ ਕੇ ਅਕਾਲੀ ਦਲ ਦੇ ਜਾਂ ਜਿੰਨੇ ਹੋਰ ਦਲ ਹੈ ਉਹ 23 ਨੇ ਸਿੱਖਾਂ ਦੇ। ਹੁਣ 23 ਦੇ ਵਿੱਚੋਂ ਤੁਸੀਂ ਦੇਖ ਲਓ ਵੀ ਜਿੱਤ ਨਸੀਬ ਕਿਹਨੂੰ ਹੋਊਗੀ, ਜਿਹੜੇ ਖੱਖੜੀਆਂ ਕਰੇਲਿਆਂ ਵਾਂਗ ਖਿਲਰੇ ਹੋਏ ਆ। ਕੋਈ ਦੋ ਧੜਿਆਂ 'ਚ ਪਾਰਟੀ ਵੰਡੀ ਹੈ, ਕੋਈ ਤਿੰਨਾਂ 'ਚ ਵੰਡੀ ਹੈ, 23 'ਚ ਵੰਡੇ ਹੋਏ ਨੇ। ਹੁਣ ਇਹਨਾਂ 'ਚ ਇੱਕ ਦਾਗੀਆਂ ਤੇ ਬਾਗੀਆਂ ਦਾ ਆ ਗਿਆ। ਜਥੇਦਾਰ ਸਾਹਿਬ ਨੂੰ ਇਹੀ ਬੇਨਤੀ ਸੀ ਵੀ ਜੇ ਤੁਸੀਂ ਸਾਨੂੰ ਕਿਤੇ ਉੱਥੇ ਸੁਣ ਲੈਂਦੇ, ਆਹ ਚਾਰ ਸਵਾਲ ਸੁਖਬੀਰ ਬਾਦਲ ਤੇ ਕਰਦੇ ਵੀ ਤੂੰ ਕਹਿੰਦਾ ਨਾ ਅਸੀਂ ਬੇਅਦਬੀ ਕਰਾਈ ਨਹੀਂ, ਸਾਡਾ ਸੰਬੰਧ ਕੋਈ ਨਹੀਂ, ਕਰਨ ਵਾਲੇ ਦਾ ਕਰਾਉਣ ਵਾਲੇ ਦਾ ਕੱਖ ਨਾ ਰਹੇ। ਠੀਕ ਆ, ਉਹ ਤੁਸੀਂ ਅਰਦਾਸ ਕੀਤੀ, ਉਹ ਰੱਬ ਮਨਜ਼ੂਰ ਕਰ ਰਿਹਾ ਜਾਂ ਉਹ ਉਹਦੇ ਤੇ ਫੈਸਲਾ ਅਕਾਲ ਪੁਰਖ ਤੇ। ਉਹ ਸੱਚੇ ਪਾਤਸ਼ਾਹ ਦੇ ਅੱਗੇ ਕੀਤੀ ਅਰਦਾਸ ਆਲੀ ਨਹੀਂ ਜਾਂਦੀ। ਤੇ ਤੁਸੀਂ ਤੁਹਾਡਾ ਤੇ ਪਹਿਲਾਂ ਜਿਹੜੇ ਤੁਹਾਡੇ ਜਿਹੜਾ ਦਲ ਦੇ ਵਿੱਚੋਂ ਬਹੁਤੇ ਬੰਦੇ ਆ ਉਹ ਤਾਂ ਉੱਥੋਂ ਅਰਦਾਸ ਦੇ ਭਗੌੜੇ ਹੀ ਆ। ਧਰਮ ਯੁੱਧ ਮੋਰਚੇ ਵੇਲੇ ਜਿਹੜੀ ਅਰਦਾਸ ਦੇ ਵਿੱਚ ਖੜੇ ਸੀ ਉਹਦੇ ਚੋਂ ਭਗੌੜੇ ਹੋ ਕੇ ਰਾਜ ਭਾਗ ਮਾਣ ਲਏ, ਪਰ ਇੱਜ਼ਤ ਕੀ ਆ ਉਹ ਤੁਸੀਂ ਦੇਖ ਲਓ, ਕੌਮ 'ਚ ਕੀ ਇੱਜ਼ਤ ਆ। ਪਹਿਲਾ ਸਵਾਲ, ਡੇਰੇ ਦੀ ਫਿਲਮ ਚਲਾਉਣ ਦੇ ਪਿੱਛੇ ਪੋਸਟਰਾਂ ਦੇ ਉੱਤੇ ਪੁਲਿਸ ਕਿਹਦੇ ਹੁਕਮ ਨਾਲ ਲੱਗੀ? ਇਹਦੇ ਹੁਕਮ ਨਾਲ ਲੱਗੀ ਹੈ, ਗ੍ਰਹਿ ਵਿਭਾਗ ਦਾ ਇੰਚਾਰਜ ਸੀ। ਪੁੱਛੋ ਇਹਨੂੰ ਸਵਾਲ, ਦੇਵੇ ਜਵਾਬ। ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੁੰਦੀ ਆ ਬੁਰਜ ਜਵਾਹਰ ਸਿੰਘ ਵਾਲੇ ਤੋਂ, ਮੁੱਖ ਦੋਸ਼ੀ ਪੁਲਿਸ ਨੇ ਫੜ ਲਿਆ, ਅਸੀਂ ਟੀਮ 'ਚ ਸੀ ਉਹ 'ਚ, ਇਹਦੇ ਹੁਕਮ ਨਾਲ ਛਡਾਇਆ। ਸੁਖਦੇਵ ਸਿੰਘ ਬਾਠ, ਦੋ ਤਿੰਨ ਅਕਾਲੀ ਲੀਡਰ ਉੱਥੋਂ ਦੇ ਹੋਰ, ਸਾਰਿਆਂ ਨੂੰ ਪਤਾ।
ਇਹਦੇ ਹੁਕਮ ਨਾਲ ਛਡਾਇਆ ਗਿਆ। ਦੱਸੇ ਕਿਉਂ ਛਡਾਇਆ? ਉਹਦਾ ਕਤਲ ਹੋ ਜਾਂਦਾ, ਉਹਦੇ ਘਰ ਵਾਲੀ ਨੂੰ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਜਾਂਦੀ, ਇੱਕ ਅਹੁਦਾ ਬਖਸ਼ਿਆ ਜਾਂਦਾ ਹੈ ਤੇ ਸਰਕਾਰ ਦੀ ਤਰਫੋਂ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਉਹ ਤੇ ਤੁਹਾਡੇ ਮੇਰੇ ਟੈਕਸ ਦਾ ਦਿੱਤਾ ਗਿਆ ਉਹਨੂੰ। ਕੌਮ ਦਾ ਦੋਖੀ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਦੋਸ਼ੀ ਹੋਵੇ ਤੇ ਮੁਆਵਜ਼ਾ ਸਰਕਾਰੀ ਖਜ਼ਾਨੇ ਚੋਂ ਦਿੰਦਾ, ਜਿਹੜੇ ਕਿ ਸਾਡੇ ਪੈਸੇ ਲੋਕਾਂ ਦੇ ਟੈਕਸ ਦੇ। ਪੁੱਛੋ ਇਹਨੂੰ, ਉਹ ਕਿਹੜੀ ਕਿਹੜੀ ਉਹ ਪਰੰਪਰਾ 'ਚ ਇਹਨੇ ਨੌਕਰੀ ਦਿੱਤੀ ਹੈ? ਕਿਹੜਾ ਉਹਨੇ ਕੌਮ ਦੀ ਖਾਤਰ ਜਾਂ ਪੰਜਾਬ ਦੀ ਖਾਤਰ ਜਾਂ ਕਿਹੜਾ ਮਾਰਕਾ ਮਾਰਿਆ ਸੀ ਉਹਨੇ, ਗੁਰਦੇਵ ਸਿੰਘ ਪ੍ਰੇਮੀ ਨੇ? ਤੀਸਰਾ ਸਵਾਲ, ਇਹ ਕਹਿੰਦਾ ਮੈਂ ਗੋਲੀ ਚਲਾਉਣ ਦਾ ਹੁਕਮ ਨਹੀਂ ਦਿੱਤਾ, ਮੈਂ ਤਾਂ ਇੱਥੇ ਹੀ ਸੀ, ਇੱਥੇ ਹੀ ਨਹੀਂ ਸੀ। ਫਿਰ ਸੈਣੀ ਦੇ ਖਿਲਾਫ, ਉਮਰਾ ਨੰਗਲ ਦੇ ਖਿਲਾਫ, ਗੋਲੀ ਚਲਾਉਣ ਵਾਲਿਆਂ ਦੇ ਖਿਲਾਫ ਤੂੰ ਕਾਰਵਾਈ ਕੀ ਕੀਤੀ ਉਸੇ ਵੇਲੇ? ਤੇਰਾ ਫਰਜ਼ ਬਣਦਾ ਸੀ ਵੀ ਮੇਰੇ ਹੁਕਮ ਤੋਂ ਬਗੈਰ ਤੁਸੀਂ ਮੇਰੇ ਹੁਕਮ ਤੋਂ ਬਾਹਰ ਜਾ ਕੇ ਗੋਲੀ ਚਲਾਈ ਹੈ, ਮੈਂ ਤੁਹਾਡੇ ਤੇ ਆਹ ਕਾਰਵਾਈ ਕਰਦਾ। ਕੀਤੀ? ਜਥੇਦਾਰ ਸਾਹਿਬ ਪੁੱਛੋ। ਅਸੀਂ ਇਸ ਕਰਕੇ ਜਾਣਦੇ, ਅਸੀਂ ਉਹ ਸਾਰੇ ਕਾਇਦੇ ਵਿੱਚ ਰਹੇ, ਅੱਜ ਉਹਨਾਂ ਕੇਸਾਂ ਦੇ ਗਵਾਹ ਬਣ ਕੇ ਲੜਾਈ ਲੜ ਰਹੇ ਹਾਂ। ਕੋਈ ਇੱਕ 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 ਕੇਸ ਦਾ ਗਵਾਹ ਕਹਿੰਦਾ ਜੀ ਮੈਂ ਆਏ ਹੋ ਗਿਆ, ਅਸੀਂ ਤਾਂ ਪੰਜ ਪੰਜ ਕੇਸਾਂ ਦੇ ਗਵਾਹ। ਸਭ ਤੋਂ ਅਹਿਮ ਸਵਾਲ, ਜਦੋਂ ਇਹ ਦੋਸ਼ੀ ਡਿਕਲੇਅਰ ਹੋ ਗਏ ਗੁਰਦੇਵ ਪ੍ਰੇਮੀ ਦੀ ਪੁੱਛਗਿੱਛ ਤੋਂ, ਬਿੱਟੂ, ਪ੍ਰਦੀਪ, ਸੰਦੀਪ ਤੇ ਦੂਜਾ ਇੱਕ ਉਹ ਡੇਰਾ ਪ੍ਰੇਮੀ ਹੋਰ ਸੀਗਾ, ਇੱਥੇ ਮੇਰਾ ਲਿਖਿਆ ਹੋਣਾ, ਸੌਰੀ ਮੈਂ, ਹਰਸ਼ ਧੂਰੀ, ਜਦੋਂ ਉਹਨਾਂ ਨੂੰ ਪੁਲਿਸ ਫੜਨ ਲੱਗੀ ਤੇ ਉਹ ਤੇਰੀ ਦਿੱਲੀ ਵਾਲੀ ਸਰਕਾਰੀ ਕੋਠੀ 'ਚ ਜਾ ਕੇ, ਉੱਥੇ ਦਿੱਲੀ ਜਿਹੜੀ ਤੇਰੀ ਕੋਠੀ ਆ ਉੱਥੇ ਜਾ ਕੇ ਠਹਿਰੇ। ਤੂੰ ਉਹਨਾਂ ਨੂੰ ਉੱਥੇ ਸ਼ਰਨ ਦਿੱਤੀ, ਤੂੰ ਉਹਨਾਂ ਨੂੰ ਕਿਹਾ ਵੀ ਇੱਥੇ ਯਾਰ ਪੰਜਾਬ ਦੇ ਲੋਕ ਆਉਂਦੇ, ਤੁਸੀਂ ਮੈਨੂੰ ਮਰਵਾਓਗੇ। ਇਹ ਤੇਰੀ ਇੱਕ ਅਕਾਲੀ ਦਲ ਦੀ ਇਸਤਰੀ, ਅਕਾਲੀ ਦਲ ਦੀ ਪ੍ਰਧਾਨ ਨੇ ਵੀ ਬਾਅਦ 'ਚ ਸਾਰੀ ਗੱਲਬਾਤ ਆ ਕੇ ਸਾਰੀ ਪ੍ਰੈਸ 'ਚ ਦੱਸੀ। ਫਿਰ ਤੂੰ ਉਹਨਾਂ ਨੂੰ ਗਨਮੈਨ ਦਿੱਤੇ, ਤੁਸੀਂ ਕਿਹਾ ਵੀ ਇੱਥੋਂ ਜਾਓ, ਇੱਕ ਇੱਕ ਗੱਡੀ ਸਰਕਾਰੀ ਤੇ ਉਹਨੂੰ 6-6 ਗਨਮੈਨ ਦਿੱਤੇ ਤੂੰ। ਸੁਖਬੀਰ ਸਿੰਘ ਬਾਦਲ ਸਾਹਿਬ, ਦਿਓ ਜਵਾਬ ਫਿਰ ਕੌਮ ਨੂੰ, ਜੇ ਤੁਸੀਂ ਕੌਮ ਹੋ। ਹੁਣ ਤੁਸੀਂ ਜਥੇਦਾਰਾਂ ਤੇ ਵੀ ਉਂਗਲਾਂ ਚੱਕਦੇ ਹੋ, ਸਾਰਿਆਂ ਤੇ ਚੱਕਦੇ ਹੋ, ਤੇ ਮੈਂ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਕਹਿੰਦਾ ਹੁਣ ਸਟੇਜ ਤੋਂ ਚਲੋ ਪੁੱਛ ਲਓ, ਆਹ ਸਵਾਲ ਤਾਂ ਇਹਨਾਂ ਨੂੰ ਪੁੱਛ ਲਓ ਵੀ ਗਨਮੈਨ ਕਿਹੜੇ ਇਨਾਮੀਅਤ ਤੌਰ ਤੇ ਦਿੱਤੇ, ਕਿਹੜਾ ਕਿਹੜਾ ਉਹਨਾਂ ਨੂੰ ਖਤਰਾ ਸੀ, ਕੀ ਤੋਂ ਖਤਰਾ ਸੀ? ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਤੁਸੀਂ ਘਰੇ ਰੱਖੋ, ਤੁਸੀਂ ਤਾਂ ਵੀ ਮਹਾਨ ਸਿੱਖ। ਤੁਸੀਂ ਉਹਨਾਂ ਨੂੰ ਗਨਮੈਨ ਦਿਓ ਗ੍ਰਿਫਤਾਰੀਆਂ ਤੋਂ ਬਚਾਉਣ ਲਈ, ਤੁਸੀਂ ਤਾਂ ਵੀ ਕੌਮ ਦੇ ਮਹਾਨ ਆਗੂ, ਅਕਾਲੀ ਦਲ ਦੇ ਲੀਡਰ। ਅਸੀਂ ਇਹੋ ਜਿਹੇ ਅਕਾਲੀ ਦਲ ਤੋਂ ਕਰਾਉਣਾ ਕੀ ਹੈ? ਨਾ ਦਾਗੀਆਂ ਦੇ ਮੂੰਹ ਖੁੱਲੇ ਤੇ ਨਾ, ਚਲੋ ਦਾਗੀਆਂ ਦੇ ਤਾਂ ਖੁੱਲਣੇ ਕੀ ਹੈ। ਆ ਜਿਹੜੇ ਬਾਗੀ ਹੁਣ ਆਪਦੇ ਆਪ ਚ ਕਹਿੰਦੇ, ਇਹਨਾਂ ਦਾ ਕਿਹਦਾ ਮੂੰਹ ਖੁੱਲਿਆ ਅੱਜ ਤੱਕ? ਆ ਹੁਣ ਪੈਰਾਂ ਥੱਲੋਂ ਮਿੱਟੀ ਖਿਸਕੀ ਕਰਕੇ ਹੁਣ ਲੇਲੜੀਆਂ ਕੱਢਦੇ ਫਿਰਦੇ ਆ। ਉਹ ਲੋਕੋ, ਇਹਨਾਂ ਨੂੰ ਪਛਾਣੋ।
ਹੁਣ ਤੁਸੀਂ ਕਹਿੰਦੇ ਸੀ ਵੀ ਤੂੰ ਅੰਮ੍ਰਿਤਪਾਲ ਦੇ ਧੜੇ ਨਾਲ ਰਲ। ਇਹਦਾ ਫਾਦਰ ਦਰਸ਼ਨ ਸਿੰਘ ਹਠੂਰ ਦੇ ਘਰੇ ਜਾਂਦਾ, ਉਹਨੂੰ ਕਹਿੰਦਾ ਜੀ ਸਾਡੇ ਨਾਲ ਤੁਰੋ, ਮੁਕਤਸਰ ਰੈਲੀ ਤੇ ਆਓ। ਉਹ ਇਹਨੂੰ ਸਵਾਲ ਕਰਦਾ ਵੀ ਮੇਰਾ ਅੱਜ ਤੱਕ ਸਾਥ ਦਿੱਤਾ SATPAL Singh GiLL ਨੇ, ਮੈਂ ਉਹ ਤੋਂ ਬਾਹਰ ਉਹ ਤੇ ਪੁੱਛੇ ਤੋਂ ਬਿਨਾਂ ਮੈਂ ਨਹੀਂ ਕਿਤੇ ਜਾਂਦਾ, ਤੇ ਤੁਸੀਂ ਉਹਨੂੰ ਕਿਉਂ ਨਹੀਂ ਨਾਲ ਤੋਰਦੇ? ਹੋਰ ਸੰਗਤ ਨੇ ਬਹੁਤ ਕਿਹਾ ਵੀ ਆਪਾਂ ਸਤਪਾਲ ਨੂੰ ਨਾਲ ਤੋਰੀਏ। ਇਹਦੇ ਪਿਓ ਦਾ ਜਵਾਬ ਸੀ ਵੀ ਜੇ ਉਹ ਆ ਗਿਆ ਤੇ ਫਿਰ ਅਸੀਂ ਕਿੱਥੇ ਆ, ਅਸੀਂ ਕਿੱਥੇ ਖੜਾਂਗੇ? ਪੁੱਛੋ ਜੇ ਇਹ ਗੱਲ ਗਲਤ ਆ ਤਾਂ। ਫਿਰ ਮੇਰਾ ਇਹਨਾਂ ਤੇ ਦੋ ਤਿੰਨ ਸਵਾਲ ਇਹਨਾਂ ਤੇ ਸੀ ਮੇਰੇ, ਵੀ ਜਿਸ ਦਿਨ ਇਹਨੇ ਅਜਨਾਲੇ ਵਾਲਾ ਮਾਰਚ ਕੱਢਿਆ, ਹੁਣ ਤਾਂ ਜਿਹੜਾ ਉਹ ਮੁੰਡਾ ਉਹ ਵੀ ਕਹਿੰਦਾ ਵੀ ਉਹ ਗਲਤ ਸੀ, ਉਹ ਤਾਂ ਲੜਾਈ ਸਾਡਾ ਆਪਦਾ ਰੌਲਾ ਸੀ, ਰੌਲਾ ਤਾਂ ਵਰਿੰਦਰ ਨਾਲ ਲੜਾਈ ਹੋਈ ਨਾ, ਤੇ ਉਹਦੀ ਪਰਚੇ ਦੇ ਵਿੱਚੋਂ ਫੜਿਆ ਗਿਆ। ਅੱਜ ਉਹ ਇਹਨਾਂ ਦੇ ਖਿਲਾਫ ਹੈ। ਮੈਨੂੰ ਤਾਂ ਇਹ ਪਤਾ ਲੱਗਿਆ ਵੀ ਉਹਨਾਂ ਤੇ ਗਵਾਹ ਵੀ ਬਣ ਗਿਆ। ਤੇ ਵਰਿੰਦਰ ਨਾਲ ਲੜਾਈ ਇਹਨਾਂ ਦੇ ਕੀ ਸੀ? ਕੋਈ ਕੌਮੀ ਰੌਲਾ ਤਾਂ ਹੈ ਹੀ ਨਹੀਂ ਸੀ ਕੋਈ। ਜਾਂ ਇਹ ਦੱਸ ਦੇਣ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਵੀ ਕਿਹੜਾ ਪੰਥਕ ਕਾਰਜ ਸੀਗਾ ਜਿਹੜਾ ਅਜਨਾਲੇ ਲੈ ਕੇ ਗਏ। ਹਾਂ, ਉਹ ਲੈ ਗਏ, ਇਹਨਾਂ ਦੀ ਮਰਜ਼ੀ, ਇਹ ਆਪਦੇ ਬੰਦੇ ਦੇ ਪਿੱਛੇ ਗਏ, ਚੰਗੀ ਗੱਲ ਆ, ਮੈਂ ਨਹੀਂ ਕਹਿੰਦਾ, ਪਰ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਲਿਜਾਣਾ ਕਿੱਥੋਂ ਤੱਕ ਸਹੀ ਸੀ? ਚਲੋ ਉਹ ਇਹਨਾਂ ਦਾ ਫੈਸਲਾ, ਉਹ ਕੌਮ ਦੇ ਆਗੂ ਜਾਣਨ। ਮੇਰਾ ਸਵਾਲ ਇਹ ਸੀ, ਉਸੇ ਹੀ ਦਿਨ ਇਹਨੂੰ ਸਾਰੀਆਂ ਜਥੇਬੰਦੀਆਂ ਨੇ ਕਿਹਾ ਵੀ ਭਾਈ ਵੀ ਅੱਜ ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਪੇਸ਼ ਹੋਣਾ, ਜਿਹੜਾ ਕੰਵਰ ਵਿਜੇ ਪ੍ਰਤਾਪ ਦਾ ਇਸੇ ਕਰਕੇ ਨਹੀਂ ਲਿਆ ਹਾਈ ਕੋਰਟ ਨੇ ਕਿ ਸਿੱਟ ਦੇ ਮੈਂਬਰ ਉਸ ਵੇਲੇ ਹਾਈ ਕੋਰਟ ਦੇ ਵਿੱਚ ਹਾਜ਼ਰ ਨਹੀਂ ਸਨ, ਇਕੱਲੇ ਕੰਵਰ ਵਿਜੇ ਪ੍ਰਤਾਪ ਸਿੰਘ ਚਲਾਨ ਲੈ ਕੇ ਗਏ ਸੀ। ਉਹ ਕਿੰਨਾ ਲੇਟ ਹੋਇਆ ਸਾਰੀ ਕੌਮ ਜਾਣਦੀ ਹੈ। ਇਸੇ ਕਰਕੇ ਦੁਬਾਰਾ ਸਾਰਾ ਉਹ ਚਲਾਨ ਬਣਿਆ, 5-6 ਹਜ਼ਾਰ ਪੇਜ ਦਾ ਉਹ ਚਲਾਨ ਹੈ। ਉਸੇ ਦਿਨ ਹੀ ਉਹ ਉੱਥੇ ਚਲਾਨ ਪੇਸ਼ ਹੋਣਾ ਸੀ। ਦਿਹਾਤੀ ਐਸਐਸਪੀ ਤੇ ਡੀਆਈਜੀ ਸਾਹਿਬ ਉਹ ਸਿੱਟ ਦੇ ਕੋਟਕਪੂਰੀ ਵਾਲੇ ਦੇ ਸੀਨੀਅਰ ਮੈਂਬਰ ਨੇ, ਕਿਤੇ ਉਹਨਾਂ ਨੂੰ ਰੁਕਾਵਟ ਪਾਉਣ ਦੀ ਖਾਤਰ ਤਾਂ ਨਹੀਂ ਇਹ ਮਾਰਚ ਕੱਢਿਆ ਗਿਆ? ਕੀ ਦੂਜੀ ਬਹਿਬਲ ਤਾਂ ਨਹੀਂ ਅਜਨਾਲੇ ਚਾਲ ਖੇਡੀ ਗਈ ਕਰਨ ਦੀ? ਇਹਦੇ ਪਿੱਛੇ ਕੌਣ ਸੀ ਉਹ ਦੱਸਣ ਇਹ। ਸਾਨੂੰ ਤਾਂ ਪਤਾ ਵੀ ਜੇ ਅਜਨਾਲੇ ਗੋਲੀ ਚੱਲਦੀ ਤੇ ਸੁਖਬੀਰ ਬਾਦਲ ਕਟਹਿਰੇ 'ਚ ਖੜਾ ਬਹਿਬਲ ਵਾਲੀ ਗੋਲੀ 'ਚ, ਤੇ ਅਜਨਾਲਾ ਕਾਂਡ 'ਚ ਸਰਕਾਰ ਇਹ ਖੜੀ ਹੋਊਗੀ ਜਿਹੜੀ ਸਿੱਟ ਦੀ ਜਾਂਚ ਕਰ ਰਹੀ ਆ, ਵੀ ਆਪੇ ਫਿਰ ਜਾਂ ਤਾਂ ਉਹ ਵੀ ਕੇਸ ਬੰਦ ਹੋਣਗੇ ਤੇ ਜਾਂ ਫਿਰ ਇਹ ਵੀ ਖੁੱਲਣਗੇ। ਚਲੋ ਉਹਨਾਂ ਨੇ ਸੰਜਮ ਵਰਤਿਆ, ਚੰਗੇ ਅਫਸਰ ਸੀ, ਉਹਨਾਂ ਨੇ ਆਪਦੇ ਸਿਰ ਪੜਾ ਲਏ, ਇਹਨਾਂ ਤੇ ਗੋਲੀ ਨਹੀਂ ਚਲਾਈ, ਜਿਹਦਾ ਅੱਜ ਇਹ ਖਮਿਆਜਾ ਭੁਗਤ ਰਹੇ ਆ। ਫਿਰ ਅੱਜ ਨਸ਼ਿਆਂ ਦੇ ਦੋਸ਼ ਲੱਗੇ ਆ। ਹੁਣ ਮੈਂ ਵਕੀਲ ਸਾਹਿਬ ਨੂੰ, ਇਹਨਾਂ ਦੇ ਖਾਰਾ ਸਾਹਿਬ, ਮੈਂ ਇਹਨਾਂ ਨੂੰ ਕਹਿਣਾ, ਤੁਸੀਂ ਵੀ ਮੰਗ ਕਰੋ, ਜੇ ਚੈਨਲ ਨੇ ਖਬਰ ਗਲਤ ਚਲਾਈ ਆ, ਦੈਨਿਕ ਸਵੇਰਾ ਤੇ ਇੱਕ ਚੈਨਲ ਹੋਰ ਆ, ਉਹਨਾਂ ਤੇ ਕੇਸ ਕਰੋ ਡੈਫਾਮੇਸ਼ਨ ਹਾਈ ਕੋਰਟ 'ਚ, ਚੈਲੰਜ ਕਰੋ ਉਹਨਾਂ ਦੇ ਉਸ ਨਿਊਜ਼ ਨੂੰ, ਕੌਮ ਨੂੰ ਦੱਸੋ। ਜਿੱਦੇ ਫਿਲੌਰ ਇਹਦਾ ਬੇਟਾ ਫੜਿਆ ਜਾਂਦਾ, ਇਹਦਾ ਭਰਾ ਫੜਿਆ ਜਾਂਦਾ, ਇਹਨੇ ਕਿਉਂ ਨਾ ਇਨਕੁਆਇਰੀ ਲਵਾਈ ਉਸ ਕੇਸ ਦੀ ਅੱਜ ਤੱਕ? ਕਿਉਂ ਐਕਸੈਪਟ ਕੀਤਾ ਵੀ ਮੇਰਾ ਮੁੰਡਾ ਨਸ਼ਾ ਕਰਦਾ? ਮੰਨ ਕੇ ਆਇਆ ਉੱਥੇ ਸਾਰੇ ਪ੍ਰੈਸ ਦੇ ਸਾਹਮਣੇ, ਐਸਐਸਪੀ ਦੇ ਸਾਹਮਣੇ ਵੀਡੀਓ ਦਿਖਾਈਆਂ ਇਹਨਾਂ ਨੂੰ ਪੀਂਦੇ ਦੀਆਂ, ਉਹਦੇ ਦੀਆਂ, ਜਿਹੜੀਆਂ ਅਦਾਲਤ ਦੇ ਵਿੱਚ ਲੱਗੀਆਂ ਹੋਈਆਂ।
ਤਫਤੀਸ਼ ਦਾ ਉਹ ਪਾਰਟ ਹੈ, ਅਸੀਂ ਉਹ ਤੋਂ ਵੀ ਕੁਝ ਨਹੀਂ ਲੈਣਾ। ਮੇਰੇ ਕੋਲੇ ਜਿੱਦਣ ਇਹ ਗੁਰੂ ਘਰ 'ਚ ਖੜ੍ਹ ਕੇ ਸਵਾਲ ਹੋਏ ਆ, ਅਜਨਾਲੇ ਵਾਲਾ ਮਾਰਚ ਤੇ ਚਲਾਨ ਕੋਟਕਪੂਰੇ ਵਾਲੇ ਦਾ ਵੀ ਇਹਦਾ ਜਵਾਬ ਲੈ ਦਿਓ ਯਾਰ। ਦੂਜਾ ਵੱਡਾ ਸਵਾਲ ਇਹ ਸੀ, ਜਿਹੜੀ ਮਰਸਡੀਜ਼ ਗੱਡੀ ਇਹਨਾਂ ਨੇ ਗਿਫਟ ਲਈ, ਉਹ ਭੇਟ ਕਰਨ ਵਾਲਾ ਪਰਿਵਾਰ ਕੌਣ ਹੈ? ਤੁਸੀਂ ਕਹਿੰਦੇ ਅਸੀਂ ਨਸ਼ਿਆਂ ਦੇ ਖਿਲਾਫ ਲੜਾਈ ਸ਼ੁਰੂ ਕੀਤੀ ਆ, ਤੇ ਜਿਨ੍ਹਾਂ ਨੇ ਉਹ ਗੱਡੀ ਭੇਟ ਕੀਤੀ ਉਹਨਾਂ ਦਾ ਮੁੰਡਾ ਬਾਰਡਰ ਤੇ ਕਿਸ ਕੰਮ 'ਚ ਮਰਿਆ? ਚਿੱਟੇ ਦੀ ਖੇਪ ਲੈਣ ਗਿਆ ਬਾਰਡਰ ਤੇ, STF ਨਾਲ ਐਨਕਾਊਂਟਰ 'ਚ ਮਰਿਆ, ਜਿਹੜੇ ਇਹਨੂੰ ਗੱਡੀ ਮਰਸਡੀਜ਼ ਭੇਟ ਕਰਦੇ ਆ। ਜਿਹੜੀ ਬਠਿੰਡੇ ਐਂਡੈਵਰ ਗੱਡੀ ਜਿਹੜੇ ਬੰਦੇ ਨੇ ਭੇਟ ਕੀਤੀ ਆ, ਉਹ DSP Jagat Singh ਦਾ ਮੁੰਡਾ ਬਠਿੰਡੇ ਵਾਲਾ। ਜਾ ਕੇ ਬਠਿੰਡੇ ਪੁੱਛ ਲਿਓ ਕੀ ਕਾਰੋਬਾਰ ਉਹਨਾਂ ਦਾ। ਤੁਸੀਂ ਉਹਨਾਂ ਲੋਕਾਂ ਤੋਂ ਗੱਡੀਆਂ ਗਿਫਟ ਲਓ ਤੇ ਉਹ ਚੀਜ਼ਾਂ ਦੇ ਖਿਲਾਫ ਤੁਸੀਂ ਲੜਾਈ ਲੜੋ। ਕਿਉਂ, ਕਿੰਨਾ ਕੁ ਕੌਮ ਨੂੰ ਚਲਾਕੀਆਂ ਕਰ ਲਓਗੇ ਤੁਸੀਂ ਇਹ ਜਿਹੀਆਂ? ਠੀਕ ਹੈ, ਮੈਂ ਤਾਂ ਅੱਜ ਦੀ ਨੌਜਵਾਨੀ ਨੂੰ ਕਹਿੰਦਾ ਵੀ ਠੀਕ ਹੈ, ਜੇ ਦੂਜੇ ਦਲਾਂ ਨਾਲੋਂ ਇਹ ਨਵੇਂ, ਇਹਨਾਂ ਨੂੰ ਵੀ ਇੱਕ ਮੌਕਾ ਦੇ ਕੇ ਦੇਖ ਲਓ, ਪਰ ਸਿਆਸਤ ਜਿਹੜੀ ਆ ਇਹ ਕਾਲਖ ਦੀ ਕੋਠੜੀ ਆ। ਹੁਣ ਜਵਾਬ ਤੁਸੀਂ ਦੇ ਦਿਓ, ਇਹਨਾਂ ਤੋਂ ਲੈ ਦਿਓ, ਮੇਰਾ ਤਾਂ ਕੋਈ ਇਹਨਾਂ ਨਾਲ ਰੌਲਾ ਨਹੀਂ ਹੈ। ਮੈਂ ਤਾਂ ਤੁਹਾਡਾ, ਕੌਮ ਦਾ, ਸੰਗਤ ਦਾ ਜਿਹੜਾ ਵੀ ਹੁਕਮ ਹੋਇਆ ਸਿਰ ਝੁਕਾ ਕੇ ਸਿਰ ਮੱਥੇ ਤੁਹਾਡਾ ਕਬੂਲ ਹੈ। ਹੁਣ ਦੋਸਤੋ, ਜਿਹੜੀ ਸਾਡੀ ਖੁਆਰੀ ਹੋ ਰਹੀ ਹੈ ਨਾ, ਆਪਾਂ ਅੱਜ ਇਹਦੇ ਤੇ ਗੱਲ ਕਰਨੀ। ਸਾਡਾ ਕਿਰਦਾਰ ਕੀ ਹੈ, ਇਹ ਡਿੱਗਿਆ ਕਿੱਥੇ ਆ ਕੇ। ਮੇਰਾ ਦੋਸਤ ਹੈਦਰਾਬਾਦ ਲਾਅ ਯੂਨੀਵਰਸਿਟੀ ਦੇ ਵਿੱਚ ਲਾਅ ਕਰਦਾ ਸੀ ਤੇ ਮੈਂ ਉਹਨੂੰ ਮਿਲਣ ਜਾਂਦਾ ਉੱਥੇ। ਉਹਨੇ ਮੈਨੂੰ ਇੱਕ ਬੜੀ ਉੱਥੇ ਅਜੀਬ ਗੱਲ ਜਿਹੜੀ ਉੱਥੇ ਅਸੀਂ ਲਾਇਬ੍ਰੇਰੀ 'ਚ ਉਹਨਾਂ ਨੇ ਸਾਨੂੰ ਪੜ੍ਹਾਈ, ਪੜ੍ਹੀ ਅਸੀਂ। ਵੈਸੇ ਫੈਸਲਾ ਤਾਂ ਉਹ ਫਾਰਸੀ 'ਚ ਆ, ਪਰ ਉਹਦਾ ਤਰਜਮਾ ਭਾਈ ਪੰਥਪ੍ਰੀਤ ਕੋਲੇ ਵੀ ਆ, ਹੋਰ ਵੀ ਇੱਕ ਦੋ ਪ੍ਰਚਾਰਕਾਂ ਦੇ ਕੋਲੇ ਆ। ਇਹਨਾਂ ਨੇ ਕਈ ਸਟੇਜਾਂ ਤੇ ਉਹ ਸਾਂਝਾ ਵੀ ਕੀਤਾ, ਸ਼ਾਇਦ ਹੁਣ ਕਦੇ ਨਹੀਂ ਇਹਨਾਂ ਨੇ ਕੀਤਾ, ਮੈਂ ਸੁਣਿਆ ਨਹੀਂ ਹੁਣ। ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਨਿਜ਼ਾਮ ਹੈਦਰਾਬਾਦ ਉਸ ਵੇਲੇ ਦੇ, ਜਿਵੇਂ ਅੱਜ ਪੰਜਾਬ ਦੇ ਗਵਰਨਰ ਲਾ ਲਓ, ਤੇ ਕਾਜੀ ਜਿਵੇਂ ਅੱਜ ਹਾਈ ਕੋਰਟ ਦੇ ਜਸਟਿਸ, ਉਸ ਵੇਲੇ ਕਾਜ਼ੀਆਂ ਦੇ ਕੋਲੇ ਅਦਾਲਤਾਂ 'ਚ ਫੈਸਲੇ ਕਾਜ਼ੀ ਕਰਦੇ ਸੀ। ਨਿਜ਼ਾਮ ਹੈਦਰਾਬਾਦ ਦੇ ਪਰਿਵਾਰ ਦੇ ਵਿੱਚ ਤਿੰਨ ਕਤਲ ਹੁੰਦੇ ਆ। ਉਹ ਕੇਸਾਂ ਦੇ ਵਿੱਚ ਇੱਕੋ ਇੱਕ ਗਵਾਹ ਸੀ ਜਿਸ ਦੀ ਗਵਾਹੀ ਨਾਲ ਉਹਨਾਂ ਤਿੰਨੇ ਕਤਲਾਂ ਨੂੰ ਇਨਸਾਫ ਮਿਲਦਾ ਸੀ, ਉਹ ਸੀ ਇੱਕ ਸਿੱਖ ਦੀ ਗਵਾਹੀ। ਤੇ ਨਿਜ਼ਾਮ ਹੈਦਰਾਬਾਦ ਕਾਜ਼ੀ ਨੂੰ ਬੁਲਾ ਕੇ ਪੁੱਛਦੇ ਆ ਵੀ ਹੁਣ ਕੀ ਕੀਤਾ ਜਾਵੇ। ਉਸ ਵੇਲੇ ਹਿੰਦੁਸਤਾਨ ਦਾ ਬਾਦਸ਼ਾਹ ਸੀ ਫਰੁਖਸੀਅਰ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਦੀ ਇਹ ਗੱਲ ਆ। ਉਹ ਕਹਿੰਦੇ ਜੀ ਬਾਦਸ਼ਾਹ ਹਿੰਦੁਸਤਾਨ ਸਿੱਖਾਂ ਦਾ ਬੜਾ ਕੱਟੜ ਦੁਸ਼ਮਣ ਹੈ ਤੇ ਇੱਕ ਸਿੱਖ ਦੀ ਗਵਾਹੀ ਹੈ ਵੀ ਜਿਹੜੀ ਤੇਰੇ ਕਤਲਾਂ ਨੂੰ ਇਨਸਾਫ ਦਿੰਦੀ ਆ। ਉਹਨਾਂ ਨੇ ਫਿਰ ਚਿੱਠੀ ਲਿਖੀ ਫਰੁਖਸੀਅਰ ਨੂੰ ਵੀ ਮੇਰੇ ਪਰਿਵਾਰ ਦਾ ਮਾਮਲਾ ਤੇ ਇੱਕ ਸਿੱਖ ਦੀ ਗਵਾਹੀ ਉਹਨਾਂ ਕਤਲਾਂ ਦੇ ਨੂੰ ਇਨਸਾਫ ਦਿੰਦੀ ਆ ਵੀ ਤੁਸੀਂ ਸਿੱਖਾਂ ਦੇ ਦੁਸ਼ਮਣ ਹੋ, ਸਾਨੂੰ ਗਵਾਹੀ ਲੈਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਜੇ ਤੁਹਾਡੀ ਆਗਿਆ ਤੇ ਸਿੱਖ ਦੀ ਗਵਾਹੀ ਲੈ ਲਈਏ। ਉਹਨਾਂ ਨੇ ਅੱਗੋਂ ਚਿੱਠੀ ਜਵਾਬ ਦਿੱਤਾ ਵੀ ਜਿੱਥੇ ਇਨਸਾਫ ਦੀ ਗੱਲ ਆ, ਤੁਸੀਂ ਸੁਤੰਤਰ ਹੋ, ਆਜ਼ਾਦ ਹੋ ਗਵਾਹੀ ਲੈਣ ਵਾਸਤੇ। ਤੇ ਦੋਸਤੋ, ਕਾਜੀ ਫੈਸਲਾ ਜਦੋਂ ਇਨਸਾਫ ਦੀ ਗੱਲ ਫੈਸਲਾ ਕਰਦਾ, ਇਨਸਾਫ ਦਾ, ਫਾਂਸੀ, ਉਹ ਲਿਖਦਾ ਬਰੈਕਟਾਂ ਦੇ ਵਿੱਚ ਵੀ ਮੈਂ ਅਤੇ ਨਿਜ਼ਾਮ ਹੈਦਰਾਬਾਦ ਇਹਨਾਂ ਤਿੰਨਾਂ ਕਤਲਾਂ ਦੇ ਇਨਸਾਫ ਨੂੰ ਲੈ ਕੇ ਬੜੀ ਦੁਬਿਧਾ ਤੇ ਚਿੰਤਾ ਵਿੱਚ ਪਏ ਹੋਏ ਸੀ। ਇੱਕ ਸਿੱਖ ਦੀ ਗਵਾਹੀ ਇਹਨਾਂ ਮਰਨ ਵਾਲੀਆਂ ਰੂਹਾਂ ਨਾਲ ਇਨਸਾਫ ਕਰਦੀ ਸੀ, ਪਰ ਉਹ ਸਿੱਖ ਸੀ ਗਵਾਹ, ਗਵਾਹ ਸਿੱਖ ਸੀ, ਸਿੱਖਾਂ ਦਾ ਬਾਦਸ਼ਾਹ ਹਿੰਦੁਸਤਾਨ ਦੁਸ਼ਮਣ। ਸਾਨੂੰ ਦਿੱਕਤ ਆ ਰਹੀ ਸੀ ਗਵਾਹੀ ਲੈਣ 'ਚ, ਪਰ ਜਦੋਂ ਹਿੰਦੁਸਤਾਨ ਦੇ ਬਾਦਸ਼ਾਹ ਦੀ ਆਗਿਆ ਮਿਲੀ, ਮੈਂ ਇਹਨਾਂ ਕਤਲਾਂ ਦੇ ਇਨਸਾਫ ਦਾ ਫੈਸਲਾ ਇੱਕ ਸਿੱਖ ਦੀ ਗਵਾਹੀ ਤੇ ਕਰਦਾ। ਇਹ ਕਾਜੀ ਲਿਖਦਾ ਵੀ ਮੈਂ ਇਹ ਫੈਸਲਾ, ਜਿਹਨੂੰ ਲੈ ਕੇ ਅਸੀਂ ਬੜੀ ਵੱਡੀ ਦੁਬਿਧਾ ਵਿੱਚ ਸੀ, ਇੱਕ ਸਿੱਖ ਦੀ ਗਵਾਹੀ ਤੇ ਕਰਦਾ, ਕਿਉਂਕਿ ਬਾਬੇ ਨਾਨਕ ਦਾ ਸਿੱਖ ਕਦੇ ਝੂਠ ਨਹੀਂ ਬੋਲਦਾ। ਇਹ ਸੀਗਾ ਸਾਡਾ ਕੌਮੀ ਕਰੈਕਟਰ। ਸਾਡੇ ਦੁਸ਼ਮਣ ਵੀ ਸਾਡੀ ਸੱਚਾਈ ਦੇ ਕਾਇਲ ਵੀ ਬਾਬੇ ਨਾਨਕ ਦਾ ਸਿੱਖ ਕਦੇ ਝੂਠ ਨਹੀਂ ਬੋਲਦਾ, ਹੋਰ ਜੋ ਮਰਜ਼ੀ ਹੋਵੇ। ਕਿੱਥੇ ਡਿੱਗਿਆ, ਬਾਕੀ ਕਿਰਦਾਰ ਕਿੰਨਾ ਉੱਚਾ ਸੁੱਚਾ ਹੋਊਗਾ, ਇਹ ਅੰਦਾਜ਼ਾ ਲਾ ਲਓ ਤੁਸੀਂ। ਤੇ ਕਿੱਥੇ ਡਿੱਗਿਆ ਆ ਸੁੱਚਾ ਸਿੰਘ ਲੰਗਾਹ ਵਰਗੇ, ਕਿੱਥੇ ਕਿਰਦਾਰ ਸਾਡਾ ਲੈ ਗਏ। ਬਹਿਰੂਪੀਏ ਆ ਨਾ, ਕਛਹਿਰਾ ਵੀ ਪਾਇਆ, ਕਿਰਪਾਨ ਵੀ ਪਾਈ ਆ, ਸਿੱਖੀ ਸਰੂਪ ਵੀ ਆ, ਉਹ ਸੰਸਦਾ ਦਾ ਮੈਂਬਰ ਵੀ ਆ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਤੇ ਕਿਰਦਾਰ ਕੌਡੀਓਂ ਖੋਟਾ, ਬੇਸ਼ਰਮ, ਸ਼ਰਮ ਹੀ ਹੈ ਨਹੀਂ। ਮੁੰਡੇ ਨਸ਼ਾ ਵੇਚਦੇ ਫੜੇ ਜਾਂਦੇ, ਕਰਦੇ ਫੜੇ ਜਾਂਦੇ ਆ, ਸ਼ਰਮ ਹੀ ਹੈ ਨਹੀਂ। ਇੱਥੇ ਗੋਲੀਆਂ ਚਲਵਾ ਕੇ ਸਿੱਖ ਮਰਵਾ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗਦੇ, ਕੋਈ ਨਿੱਜੀ ਕੰਮ ਵਾਸਤੇ ਨਹੀਂ ਸੀ ਬੈਠੇ, ਕੋਈ ਸ਼ਰਮ ਹੀ ਹੈ ਨਹੀਂ। ਉਦੋਂ ਵੱਧ ਬੇਸ਼ਰਮ ਅਸੀਂ ਆ ਜਿਹੜੇ ਇਹਨਾਂ ਦੇ ਮਗਰ ਟਰਾਲੀਆਂ ਤੇ ਚੜ੍ਹ ਚੜ੍ਹ ਕੇ ਅੱਜ ਵੀ ਜਾਂਦੇ ਆ ਤੇ ਮਗਰ ਇਹਨਾਂ ਦੇ ਨਾਅਰੇ ਲਾਉਣੇ ਆ। ਅੱਜ ਪਤਾ ਨਹੀਂ ਵੀ ਸੁਖਬੀਰ ਹੀ ਕੌਮ ਹੈ, ਸੁਖਬੀਰ ਹੀ ਸਿੱਖ ਹੈ, ਤੇ ਜਿਹੜੇ ਹੋਰ ਬਹਿਰੂਪੀਏ ਸਾਡੇ 'ਚ ਬਾਣੇ ਪਾ ਪਾ ਕਿਸੇ ਦੂਜੀਆਂ ਕੌਮਾਂ ਦੂਜਿਆਂ ਧਰਮਾਂ ਦੇ ਰੱਦੀ, ਉਹ ਸਾਡੇ 'ਚ ਆ ਕੇ ਜੋ ਕੌਮ ਬਣੇ ਬੈਠੇ ਆ। ਕੋਈ ਕਿਤੇ ਕੰਧਾਂ ਤੇ ਲਿਖਿਆ ਹੁੰਦਾ ਜਾ ਕੇ ਸਿੱਖ ਕੌਮ ਜਿਉਂਦੀ ਆ, ਬਦਲਾ ਲਊਗੀ। ਇਹ ਕੌਮ ਪਤਾ ਨਹੀਂ ਕਦੋਂ ਦੇ ਬਣ ਗਈ ਯਾਰ। ਆ ਇੱਥੇ ਆ ਕੇ ਅਸੀਂ ਮਾਰ ਖਾਧੀ ਆ। ਆ ਸਬੂਤ ਇੱਕ ਤੁਹਾਨੂੰ ਮੈਂ ਦਿਖਾਉਣਾ। ਅਕਾਲ ਫਿਲਮ ਆਈ ਆ, ਬੰਦਾ ਫਿਲਮ ਦੇਖ ਕੇ ਆਉਂਦਾ, ਪਿੱਛੇ ਉਹ ਬੜਾ ਮਸ਼ਹੂਰ ਹੋਇਆ, ਉਹਨੇ ਇੱਕ ਦੋ ਕੁੜੀਆਂ ਆਈਆਂ ਛਡਾਤੀਆਂ, ਕੁੜੀਆਂ ਭੱਜ ਭੁੱਜ ਕੇ ਗਈਆਂ ਆਪਦੇ ਪ੍ਰੇਮੀਆਂ ਨਾਲ। ਬੜਾ ਪ੍ਰਚਾਰ, ਵੇਖੋ ਜੀ ਖਾਲਸੇ ਦੀ ਕਚਹਿਰੀ 'ਚ ਦੁਖੀ ਮਾਂ ਅਰਜੀ ਲੈ ਕੇ ਆਈ, ਖਾਲਸੇ ਨੇ ਕੁੜੀਆਂ ਬਰਾਮਦ ਕੀਤੀਆਂ, ਉਹ ਕੀਤੀਆਂ, ਤੇ ਖਾਲਸਿਆਂ ਦਾ ਹਾਲ ਉਹਨਾਂ ਦਾ ਕੀ ਆ, ਆ ਤੁਸੀਂ ਆਪ ਦੇਖ ਲਓ। ਅਕਾਲ ਫਿਲਮ ਦੇਖ ਕੇ ਆ ਕੇ ਬਾਹਰ ਨਸੀਹਤ ਕੀ ਦੇ ਰਿਹਾ ਵੀ ਇਹ ਫਿਲਮ ਕੌਮ ਦੇਖੇ, ਅਸੀਂ ਵੇਖ ਲਈ ਹੈ, ਤੇ ਹਰੀ ਸਿੰਘ ਨਲੂਏ ਦੇ ਨਾਂ ਦਾ ਨਹੀਂ ਪਤਾ। ਆ ਦੇਖ ਲਓ,
ਕਿਹਾ ਵੀ ਇਹ ਫਿਲਮ ਬਹੁਤ ਵੱਡਾ ਪ੍ਰਚਾਰ ਕਰੂ। ਕਹਿੰਦੇ ਵੀ ਇਤਿਹਾਸ ਇਹਦੇ ਵਿੱਚ ਦੱਸਿਆ ਇੱਕ ਹਲੂ ਹਰੀ ਸਿੰਘ ਨਲੂਆ ਹਲੂਆ ਇਹ ਬੰਦੇ ਦੇ ਪਾਇਆ ਵੀ ਇਹ ਫਿਲਮ ਬਹੁਤ ਵੱਡਾ ਪ੍ਰਚਾਰ ਕਰੂ। ਕਹਿੰਦੇ ਵੀ ਇਤਿਹਾਸ ਇਹਦੇ ਵਿੱਚ ਦੱਸਿਆ ਇੱਕ ਹਲੂ ਹਰੀ ਸਿੰਘ ਨਲੂਆ।
ਇਹ ਆ ਬਾਣੇ ਦੇ ਵਿੱਚ ਜਿਹੜੇ ਅਸੀਂ ਭੇਖ 'ਚ ਫਸੇ ਆ, ਤੇ ਸਿੱਖਾਂ ਦੇ 5 ਸਾਲ ਦੇ ਬੱਚੇ ਨੂੰ ਪਤਾ ਹੈ ਵੀ ਹਰੀ ਸਿੰਘ ਨਲੂਆ, ਹਰੀ ਸੌਰੀ ਮੇਰੇ ਤੋਂ ਮੇਰੇ ਗੰਦੀ ਜ਼ਬਾਨ ਹੋ ਗਈ ਇਹਦੀ ਸੁਣ ਕੇ, ਵੀ ਸਰਦਾਰ ਹਰੀ ਸਿੰਘ ਨਲੂਆ ਕੌਣ ਹੈ। ਆਹ ਬਹਿਰੂਪੀਏ ਆ ਸਾਡੇ 'ਚ, ਪਛਾਣੋ ਇਹਨਾਂ ਲੋਕਾਂ ਨੂੰ। ਇਹ ਕੌਮ ਬਣੇ ਹੋਏ ਆ, ਇਹ ਫੈਸਲੇ ਲੈ ਰਹੇ ਇਸ ਵੇਲੇ ਕੌਮ ਦੇ। ਕਾਰਨ ਕੀ ਆ? ਅਸੀਂ ਤੁਹਾਨੂੰ ਮੈਂ ਦੱਸ ਚੁੱਕਿਆ ਨਾ ਵੀ 23 ਦਲ ਹੈ ਇਸ ਵੇਲੇ ਸਾਡੀ ਕੌਮ ਦੇ। ਇਹ ਚਲੋ ਅਕਾਲੀ ਕਹਿ ਲਈਏ ਆਪਾਂ, ਅਕਾਲੀ ਦਲ ਦੇ 23 ਦਲ ਹੈ ਇਸ ਵੇਲੇ। ਕਿੱਥੇ ਖੜੇ ਆ ਅਸੀਂ? ਉਹ ਕਹਾਵਤ ਇੱਕ ਸੁਣੀ ਸੀ ਨਾ, ਨੌ ਪੂਰਬੀਏ 13 ਚੁੱਲ੍ਹੇ। ਇੱਥੇ ਅਕਾਲੀ ਦਲ ਤਾਂ ਇੱਕ ਆ ਤੇ 23 ਬਣੇ ਫਿਰਦੇ ਇਸ ਵੇਲੇ। ਕਿਹਦੇ ਤੇ ਭਰੋਸਾ ਕਰੋਗੇ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਖਾਲਸਾ ਰਾਜ, ਅਸੀਂ ਪੰਜਾਬੀ ਹਾਂ ਜੀ, ਅਸੀਂ ਜੋ ਸਾਡਾ ਖਾਲਿਸਤਾਨ, ਖਾਲਿਸਤਾਨ ਤੋਂ ਖਾਲਸਾ ਰਾਜ, ਹੁਣ ਗਾਂਹ ਪਤਾ ਨਹੀਂ ਕਿੱਥੇ ਡਿੱਗਣਾ ਹਜੇ ਜਾ ਕੇ ਅਸੀਂ। ਨਾ ਸਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਪਤਾ ਹੈ, ਨਾ ਸਾਨੂੰ ਖਾਲਿਸਤਾਨ ਦੇ ਕਨਸੈਪਟ ਬਾਰੇ ਪਤਾ ਹੈ, ਬਸ ਬੋਲੀ ਜਾਂਦੇ ਇੱਕ ਦੂਜੇ ਦੇ ਮਗਰ। ਖਾਲਸਾ ਰਾਜ 10 ਸਾਲ ਕਿਹਨੇ ਬਰਬਾਦ ਕੀਤਾ? ਅੰਗਰੇਜ਼ ਤਾਂ 10 ਸਾਲ ਬਾਅਦ ਚ ਆਉਂਦੇ ਆ। ਚਾਰ ਮਹਾਰਾਜੇ ਇੱਕ ਡੇਢ ਮਹੀਨੇ ਚ ਸਾਡੇ ਕਤਲ ਹੋਏ, ਉਹ ਕਿਹਨੇ ਕੀਤੇ? ਸੰਧਾਂਵਾਲੀਆ ਸਰਦਾਰ ਕੌਣ ਸੀ? ਉਹ ਡੋਗਰਿਆਂ ਨੇ ਕੀਤੇ ਸੀ ਉਦੋਂ। 11 ਸਾਲ ਦਾ ਪ੍ਰਤਾਪ ਸਿੰਘ ਆ, ਮਹਾਰਾਜਾ ਸ਼ੇਰ ਸਿੰਘ ਦਾ ਪੁੱਤ, ਵੀ ਹੱਥ ਜੋੜਦਾ ਬੱਚਾ, ਉਹਦਾ ਸਿਰ ਲਾਹ ਕੇ ਨੇਜੇ ਤੇ ਟੰਗ ਲਿਆ, ਉਹ ਸਰਾਫ ਮਿਲਿਆ। ਹਾਲ ਸਾਡਾ ਅੱਜ ਵੀ ਉਹੀ ਹੈ, ਕੋਈ ਐਡਾ ਵਧੀਆ ਨਹੀਂ। ਇੱਕ ਲਾਲਸਾ ਵਾ, ਭੁੱਖ ਕੁਰਸੀ ਦੀ ਹੈ ਵੀ ਛੇਤੀ ਉੱਤੇ ਬਹਿ ਜਾਈਏ ਕਿਸੇ ਨਾ ਕਿਸੇ ਤਰੀਕੇ ਨਾਲ। ਹੁਣ ਵੀਰੋ ਥੋੜ੍ਹਾ ਜਿਹਾ ਜਿਹੜੀ ਆ ਫਿਲਮ ਦੀ ਗੱਲ ਕਰਦੇ ਆ, ਮੈਂ ਕੋਈ ਇਤਿਹਾਸਕਾਰ ਨਹੀਂ ਹੈਗਾ, ਪਰ ਮੇਰੀ ਇੱਕ ਕਲਪਨਾ ਉਹ ਕੀ ਹੈ, ਸਾਡਾ ਇੱਕ ਕਿਰਦਾਰ ਹੈ, ਇੱਕ ਕਰੈਕਟਰ ਆ ਸਾਡਾ, ਕਿਉਂਕਿ ਇਤਿਹਾਸ ਹੈ, ਮਿਥਿਹਾਸ ਤੇ ਇਤਿਹਾਸ 'ਚ ਫਰਕ ਹੁੰਦਾ। ਇਤਿਹਾਸ ਪੜ੍ਹਿਆ ਜਾਂਦਾ, ਇਤਿਹਾਸ ਸੁਣਾਇਆ ਜਾਂਦਾ, ਇਤਿਹਾਸ ਪਰਦਿਆਂ ਤੇ ਨਹੀਂ ਦਿਖਾਇਆ ਜਾਂਦਾ। ਮਿਥਿਹਾਸ ਤਾਂ ਦਿਖਾਇਆ ਜਾ ਸਕਦਾ। ਸਾਡੇ ਜੇ ਬੰਦ-ਬੰਦ ਕਟਾਇਆ ਤਾਂ ਉਹ ਇੱਕ ਕਿਰਦਾਰ ਹੈ, ਇੱਕ ਕਰੈਕਟਰ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਜਮੂਰਾਂ ਨਾਲ ਮਾਸ ਨੋਚਿਆ ਗਿਆ, ਉਹ ਇੱਕ ਕਰੈਕਟਰ ਹੈ, ਇੱਕ ਕਿਰਦਾਰ ਹੈ, ਉਹਨੂੰ ਇੱਕ ਐਕਟਰ ਨਹੀਂ ਨਿਭਾ ਸਕਦਾ।
ਉਹ ਮਹਿਸੂਸ ਕੀਤੇ ਜਾ ਸਕਦੇ ਆ, ਉਹ ਕਿਰਦਾਰ, ਉਹ ਕਰੈਕਟਰ ਮਹਿਸੂਸ ਕੀਤੇ ਜਾ ਸਕਦੇ ਆ, ਉਹ ਐਕਟਰ ਨਹੀਂ ਫਿਲਮਾ ਸਕਦੇ, ਫਿਲਮਾਏ ਨਹੀਂ ਜਾ ਸਕਦੇ, ਕਿਉਂਕਿ ਅਸਲ ਨੂੰ ਕਦੇ ਨਕਲ ਬਣਾ ਕੇ ਵੇਚਿਆ ਹੀ ਨਹੀਂ ਜਾ ਸਕਦਾ ਤੇ ਅਸਲ ਦੀ ਕਦੇ ਨਕਲ ਹੋ ਹੀ ਨਹੀਂ ਸਕਦੀ, ਤੇ ਜਿਹੜੀ ਨਕਲ ਹੋਊਗੀ ਉਹ ਵਿਕੂਗੀ ਤੇ ਅਸਲ ਤੇ ਫਿਰ ਉਹਦਾ ਅਸਰ ਪੈਣਾ ਹੀ ਪੈਣਾ। ਲੋੜ ਆ ਸਾਨੂੰ ਪ੍ਰਚਾਰ ਦੀ, ਇਸ ਵੇਲੇ ਪ੍ਰਸਾਰ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੂਲ ਮੰਤਰ ਦੇ ਕਨਸੈਪਟ ਦੇ ਵਿੱਚੋਂ ਖਾਲਸਾ ਪੰਥ ਦੀ ਸਾਜਨਾ ਸਾਰੀ ਦੀ ਸਾਰੀ। ਇੱਕ ਓੰਕਾਰ, ਖਾਲਸਾ ਇੱਕ ਦਾ ਪੁਜਾਰੀ ਆ, ਉਸ ਬ੍ਰਹਮ ਦੀ, ਉਸ ਬ੍ਰਹਿਮੰਡ ਦੀ ਕਾਰ ਆ ਜਿਹੜੀ ਸਾਰੀ ਸ੍ਰਿਸ਼ਟੀ ਵਿਚਰ ਰਹੀ ਆ। ਸਤਨਾਮ, ਉਹਦਾ ਹੀ ਨਾਮ ਸੱਤ ਆ, ਉਹਦਾ ਹੀ ਨਾਮ ਸੱਚ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਪੁਰਖ ਅਤੇ ਪੁਰਸ਼ ਵਿੱਚ ਫਰਕ ਹੈ। ਪੁਰਖ ਉਹ ਇੱਕੋ ਹੀ ਹੈ ਜਿਹੜਾ ਇਸ ਸ੍ਰਿਸ਼ਟੀ ਦਾ ਕਰਤਾ। ਕਰਤਾ ਪੁਰਖ ਨਿਰਭਉ, ਖਾਲਸਾ ਨਿਰਭਉ ਆ, ਖਾਲਸਾ ਨਿਰਵੈਰ ਹੈ। ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਨਿਰਭਉ ਨਿਰਵੈਰ ਅਕਾਲ ਮੂਰਤ, ਖਾਲਸਾ ਉਸ ਅਕਾਲ ਦੀ ਮੂਰਤ ਆ। ਉਹਦੇ ਵਿੱਚੋਂ ਗੁਰੂ ਸਾਹਿਬ ਨੇ ਕਿਹਾ ਜੇ ਦਰਸ਼ਨ ਕਰਨੇ ਮੇਰੇ ਤਾਂ ਖਾਲਸੇ 'ਚ ਹੋਣਗੇ। ਅਕਾਲ ਦਾ ਰੂਪ ਆ ਖਾਲਸਾ। ਤੇ ਖਾਲਸਾ ਅੱਜ ਤੋਂ 300 ਸਾਲ ਪਹਿਲਾਂ ਵੀ ਸੱਚ ਸੀ, ਅੱਜ ਵੀ ਸੱਚ ਹੈ ਤੇ ਹਜ਼ਾਰਾਂ ਸਾਲਾਂ ਤੱਕ ਵੀ ਸੱਚ ਰਹੂਗਾ। ਅਗਲੀ ਵੀਡੀਓ ਆਪਾਂ ਇਹਦੇ ਤੇ ਕਰਾਂਗੇ, ਇਹਦਾ ਪਾਰਟ 2। ਕਿਵੇਂ ਲੱਗੀ ਵੀਡੀਓ, ਲਾਈਕ ਅਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਇਹੀ ਤੁਹਾਡਾ ਯੋਗਦਾਨ ਹੈ। ਪਿਛਲੇ ਦਿਨੀ ਬਾਬਾ ਜੀ ਨੂੰ ਮਦਦ ਭੇਜੀ ਸਿੰਘਾਂ ਨੇ ਇੰਗਲੈਂਡ ਤੋਂ, ਕੁਛ ਹੋਰ ਕੈਨੇਡਾ ਤੋਂ ਵੀਰ ਨੇ ਭੇਜੀ, ਦਰਸ਼ਨ ਸਿੰਘ ਹਠੂਰ ਨੂੰ ਭੇਜੀ, ਕੁਛ ਮੈਨੂੰ ਥੋੜ੍ਹੀ ਜਿਹੀ ਭੇਜੀ। ਤੁਹਾਡਾ ਧੰਨਵਾਦ, ਪਰ ਮੈਨੂੰ ਮਦਦ ਦੀ ਲੋੜ ਨਹੀਂ ਹੈ। ਮੈਨੂੰ ਜਦੋਂ ਹੋਊਗੀ ਮੈਂ ਤੁਹਾਨੂੰ ਦੱਸ ਦਿਆਂ। ਹਜੇ ਤੱਕ ਮਹਾਰਾਜ ਦੀ ਕਿਰਪਾ, ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਕਰੋ। ਠੀਕ ਹੈ, ਲੜਾਈ ਬਹੁਤ ਵੱਡੀ ਆ, ਬਿਨਾਂ ਮਦਦ ਤੋਂ ਲੜੀ ਵੀ ਨਹੀਂ ਜਾ ਸਕਦੀ। ਹੁਣ ਮੇਰਾ ਇਹ ਅਗਲਾ ਜਿਹੜਾ ਹੈਗਾ, ਮੈਂ ਹੁਣ ਬਾਹਰ ਨਿਕਲੂੰਗਾ, ਕਿਉਂਕਿ ਵੀਡੀਓ ਤੇ ਬਹਿ ਕੇ ਗੱਲਾਂ ਕਰਨੀਆਂ ਗੱਲ ਹੋਰ ਹੈ, ਪ੍ਰਚਾਰ ਤੇ ਪ੍ਰਸਾਰ, ਕਾਲਜਾਂ ਸਕੂਲਾਂ 'ਚ ਜਾਣਾ, ਬੱਚਿਆਂ ਨੂੰ ਮੋਟੀਵੇਟ ਕਰਨਾ, ਬੱਚਿਆਂ ਨੂੰ ਆਪਦੇ ਇਤਿਹਾਸ ਨਾਲ, ਆਪਦੇ ਗੁਰੂ ਨਾਲ, ਆਪਦੇ ਪੰਜਾਬ ਨਾਲ, ਪੰਜਾਬੀਅਤ ਨਾਲ, ਆਪਦੀ ਕੌਮ ਨਾਲ ਜੋੜਨਾ, ਸਿਆਸਤ ਦੇ ਗੁਰ, ਪਰ ਉਹਦੇ 'ਚੋਂ ਮੈਂ ਕੱਢ ਕੇ ਤੁਰੂੰਗਾ, ਮੈਂ ਨਹੀਂ ਹੋਊਂਗਾ ਉਹਦੇ 'ਚ। ਜੇ ਮੈਂ ਹੀ ਹੋ ਗਿਆ, ਕਿਉਂਕਿ ਸਾਡੇ 'ਚ ਇਹ ਸਿਧਾਂਤ ਹੀ ਹੈ, ਜੇ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਦਾ ਬੇੜਾ ਕਿਉਂ ਡੁੱਬਿਆ, ਸਾਰੀ ਕਮਾਈ ਜਿੰਨੀ ਅੱਜ ਤੱਕ ਦੀ ਸੀ ਉਹ ਆਪਦੇ ਪੁੱਤ ਦੇ ਹਵਾਲੇ ਕਰਤੀ।
ਅੱਜ ਵਾਰਸ ਪੰਜਾਬ ਦੀ ਜਥੇਬੰਦੀ ਨੌਜਵਾਨਾਂ ਨੇ ਖੜ੍ਹੀ ਕੀਤੀ ਤੇ ਅੱਜ ਪਿਓ ਤੇ ਇੱਕ ਬਜ਼ੁਰਗ ਉਹਨੂੰ ਲੀਡ ਕਰ ਰਿਹਾ। ਨੌਜਵਾਨ ਤੇ ਬਜ਼ੁਰਗ, ਬਜ਼ੁਰਗ ਸਤਿਕਾਰਯੋਗ ਹੁੰਦੇ ਆ, ਪਰ ਜਿਹੜਾ ਜੋਸ਼ ਨੌਜਵਾਨੀ 'ਚ ਹੁੰਦਾ ਉਹ ਬਜ਼ੁਰਗਾਂ 'ਚ ਨਹੀਂ ਹੁੰਦਾ। ਤੇ ਰੱਬ ਦੇ ਵਾਸਤੇ ਅਵਤਾਰ ਸਿੰਘ ਖੰਡੇ ਦੀ ਮਾਤਾ ਨੂੰ ਮਾੜਾ ਚੰਗਾ ਨਾ ਬੋਲੋ, ਇਹ ਤੁਹਾਡੇ ਵਾਸਤੇ ਗੱਲ ਚੰਗੀ ਨਹੀਂ। ਉਹਦੀ ਕੁਰਬਾਨੀ ਦੇ ਤੁਸੀਂ ਅੱਜ ਤੱਕ ਗਿੱਟਿਆਂ ਤੱਕ ਵੀ ਨਹੀਂ, ਜਿੱਡੀ ਉਹ ਉਸ ਪਰਿਵਾਰ ਦੀ ਕੁਰਬਾਨੀ ਹੈ। ਤੁਸੀਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ। ਹਟ ਜਾਓ, ਸਰਟੀਫਿਕੇਟ ਵੰਡ ਲਓ। ਠੀਕ ਆ, ਜਿਨ੍ਹਾਂ ਨੇ ਅੰਮ੍ਰਿਤਪਾਲ ਦੇ ਖਿਲਾਫ ਬੋਲ ਕੇ ਗਨਮੈਨ ਲਏ ਆ ਜਾਂ ਅੱਜ ਕੋਈ ਲੈਣ ਨੂੰ ਫਿਰਦੇ ਆ, ਠੀਕ ਆ, ਉਹਨਾਂ ਨਾਲ ਗੱਲ ਕਰੋ ਜਿਹੜੀ ਕਰਨ ਵਾਲੀ ਆ। ਉਹਨਾਂ ਨੂੰ ਮੈਂ ਵੀ ਨਹੀਂ ਚੰਗੇ ਸਮਝਦਾ, ਤੇ ਮੇਰਾ ਵੀ ਇਹ ਸੁਭਾਅ, ਮੈਂ ਵੀ ਉਹਨਾਂ ਨੂੰ ਚੰਗੇ ਨਹੀਂ ਸਮਝਦਾ ਵੀ ਜੇ ਤੁਸੀਂ ਗਨਮੈਨ ਲੈਣ ਦੀ ਖਾਤਰ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਤੇ ਲੱਗੇ ਹੋਏ ਹੋ, ਇਹ ਗੱਲ ਨਹੀਂ ਚੰਗੀ। ਹਾਂ ਠੀਕ ਆ, ਤਰਕ ਨਾਲ ਗੱਲ ਕਰੋ, ਮੇਰੇ ਸਵਾਲ ਆ, ਜਦੋਂ ਮੈਨੂੰ ਜਵਾਬ ਦੇ ਦੋਗੇ ਮੈਂ ਨੰਗੇ ਪੈਰੀਂ ਚੱਲ ਪਊਂਗਾ, ਮੈਨੂੰ ਕੋਈ ਦਿੱਕਤ ਨਹੀਂ, ਮੈਨੂੰ ਚਾਹੀਦਾ ਕੁਛ ਵੀ ਨਹੀਂ, ਨਾ ਮੈਨੂੰ ਕੋਈ ਅਹੁਦੇ ਦੀ ਲਾਲਸਾ। ਠੀਕ ਆ, ਜਿਹੜੀ ਮੈਂ ਕੁਰਸੀ ਤੋਂ ਬੈਠਾ ਆ ਉਹ ਬਹੁਤ ਵੱਡੀ ਸੀਗੀ, ਮੈਂ ਇਹੋ ਜਿਹੀਆਂ ਗੱਲਾਂ ਛੱਡ ਆਇਆ ਪਿੱਛੇ, ਮੇਰੇ ਵਾਸਤੇ ਇਹ ਹੁਣ ਕੁਛ ਨਹੀਂ, ਅਹਿਮੀਅਤ ਨਹੀਂ ਰੱਖਦੀਆਂ। ਮੇਰੇ ਵਾਸਤੇ ਅਹਿਮੀਅਤ ਰੱਖਦਾ ਸਾਡੇ ਵੱਡ ਵਡੇਰਿਆਂ ਦਾ ਕਿਰਦਾਰ, ਸਾਡੇ ਸਿੱਖੀ ਸਿਧਾਂਤ ਦਾ ਰਸਤਾ ਜਿਹਦੇ ਤੇ ਅਸੀਂ ਤੁਰਨਾ ਤੁਰ ਰਹੇ ਹਾਂ, ਸਾਡੇ ਵਾਸਤੇ ਅਹਿਮੀਅਤ ਉਹ ਰੱਖਦਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।